ਸਰਕਾਰੀ ਹਾਈ ਸਮਾਰਟ ਸਕੂਲ ਮਾਨਗੁਰਾਂ ਦੇ ਵਿੱਚ ਵੀ ਵਿਕਾਸ ਕਾਰਜ ਉਦਘਾਟਨ ਕੀਤੇ ਜਾਣਗੇ।
ਬਹੁਤ ਵਧੀਆ ਗੱਲ, ਆਓ ਤੁਸੀਂ।
ਹੈਗਾ ਵਾਈਡ ਤੁਹਾਡੇ ਕੋਲ ਹੈ, ਸਾਡੇ ਕੋਲ ਥੋੜਾ ਜਿਹਾ ਕੈਮਰਾ ਹੈ। ਚਲੋ, ਓਕੇ ਜੀ ਸਰ।
ਸਿੰਘ ਸਰ ਕਿ ਉਹ ਅੱਜ ਦੇ ਮੁੱਖ ਮਹਿਮਾਨ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਨੂੰ ਸਨਮਾਨਿਤ ਕਰਨ।
ਇਸ ਤੋਂ ਇਲਾਵਾ ਅਸੀਂ ਸਵਾਗਤ ਕਰਦੇ ਹਾਂ ਸਾਡੇ ਮੀਡੀਆ ਪੱਤਰਕਾਰਾਂ ਦਾ ਜੀ, ਸ਼੍ਰੀ ਰਾਜ ਕੁਮਾਰ ਰਾਜਾ, ਪੁਰਸ਼ੋਤਮ ਭੋਗਰਾ, ਕਮਲਜੋਤ, ਅਵਿਨਾਸ਼, ਅਸ਼ੋਕ ਚੋਪੜਾ ਜੀ, ਸਾਰਿਆਂ ਦਾ ਤਹਿ ਰੋੜੀ ਜੀ, ਹਲਕਾ ਗੜ੍ਹਸ਼ੰਕਰ। ਜ਼ੋਰਦਾਰ ਤਾੜੀਆਂ ਜੀ। ਦੋ ਵਾਰੀ ਐਮਐਲਏ ਰਹਿ ਚੁੱਕੇ ਜੀ, ਸਰ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ। ਅਸੀਂ ਸਵਾਗਤ ਕਰਦੇ ਹਾਂ ਸਾਡੇ ਮਹਿਮਾਨ ਡਾਕਟਰ ਸੰਜੀਵ ਗੌਤਮ ਜੀ, ਚੇਅਰਮੈਨ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ ਜੀ। ਜੀ ਆਇਆਂ ਨੂੰ ਜੀ। ਸਿੱਖਿਆ ਮੰਤਰੀ ਜੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਜ਼ੋਰਦਾਰ ਕਲੈਪਿੰਗ।
ਕਿਹੜਾ ਕਿਹੜਾ ਪਿੰਡ ਹੈ? ਰਵਿੰਦਰ। ਵੈਰੀ ਗੁੱਡ। ਕਿਹੜਾ ਪਿੰਡ? ਛੱਡ ਦੇ ਪੁੱਤ, ਕਿਹੜਾ ਪਿੰਡ ਹੈ ਤੁਹਾਡਾ? ਕਿਹੜਾ ਪਿੰਡ ਹੈ? ਕਿਹੜਾ ਪਿੰਡ, ਕਿਹੜਾ?
ਸ਼ਾਬਾਸ਼। ਹਾਂ, ਪੈਪ ਪੈ ਗਿਆ। ਚਲੋ ਪੁੱਤਰ, thank you ਬੇਟਾ। ਸ਼ਾਬਾਸ਼। ਇੱਧਰ ਦੋ। ਹਾਂਜੀ।
Thank you, sir.
ਠੀਕ ਹੈ ਜੀ।
ਬਜ਼ੁਰਗ ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਬੱਚੇ, ਇਸ ਸਕੂਲ ਦਾ ਸਾਰਾ ਸਟਾਫ, ਸਿੱਖਿਆ ਵਿਭਾਗ ਦੇ ਅਧਿਕਾਰੀ, ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਸਾਡੇ ਪਿੰਡ ਦੀ ਸਮੁੱਚੀ ਪੰਚਾਇਤ, ਸਰਪੰਚ ਸਾਹਿਬ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ 2022 ਦੇ ਵਿੱਚ ਮੈਂ ਤੇ ਮੇਰੇ ਸਾਥੀ ਤੁਹਾਡੇ ਕੋਲ ਆਏ ਸੀ। ਅਸੀਂ ਤੁਹਾਡੇ ਸਾਹਮਣੇ ਇੱਕ ਬੇਨਤੀ ਕੀਤੀ ਸੀ ਕਿ ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ ਦਿਓ, ਇੱਕ ਮੌਕਾ ਮਾਨ ਸਾਹਿਬ ਨੂੰ ਦਿਓ। ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ, ਪੰਜਾਬ ਦੇ ਹਸਪਤਾਲ ਠੀਕ ਕਰਾਂਗੇ। ਤੁਸੀਂ ਤੇ ਬੱਚਿਓ, ਤੁਹਾਡੇ ਮਾਤਾ ਪਿਤਾ ਨੇ ਮੈਨੂੰ ਇੱਕ ਮੌਕਾ ਦਿੱਤਾ, ਮੈਂ ਅਨੰਦਪੁਰ ਸਾਹਿਬ ਤੋਂ ਐਮਐਲਏ ਬਣਿਆ। ਗੁਰੂ ਸਾਹਿਬ ਦੀ ਕਿਰਪਾ ਹੋਈ, ਮਹਾਮਾਈ ਦੀ ਕਿਰਪਾ ਹੋਈ, ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣ ਗਿਆ ਤੇ ਮੈਨੂੰ ਮਹਿਕਮਾ ਮਿਲਿਆ, ਸਿੱਖਿਆ ਮਹਿਕਮਾ ਮਿਲ ਗਿਆ। ਮੇਰੇ ਤੋਂ ਪਹਿਲਾਂ ਜਿੰਨੇ ਸਿੱਖਿਆ ਮੰਤਰੀ ਸੀ, ਉਹ ਇਸ ਮਹਿਕਮੇ ਤੋਂ ਭੱਜਦੇ ਸੀ, ਕਿਉਂਕਿ ਇਸ ਮਹਿਕਮੇ ਨੂੰ ਧਰਨੇ ਵਾਲਾ ਮਹਿਕਮਾ ਮੰਨਿਆ ਜਾਂਦਾ ਹੈ। ਕਹਿੰਦੇ ਕਿ ਹਰ ਰੋਜ਼ ਧਰਨੇ ਲੱਗਣਗੇ। ਕਿਸੇ ਵੀ ਮਿਨਿਸਟਰ ਨੇ ਅੱਜ ਤੱਕ ਬੱਚਿਆਂ ਦੀ ਗੱਲ ਨਹੀਂ ਕੀਤੀ ਸੀ। ਤੇ ਮੈਂ ਜਿਸ ਦਿਨ ਸਿੱਖਿਆ ਮੰਤਰੀ ਬਣਿਆ, ਮੈਂ ਪਰਮਾਤਮਾ ਦਾ, ਮਹਾਮਾਈ ਦਾ ਦਿਲੋਂ ਸ਼ੁਕਰਾਨਾ ਕੀਤਾ ਕਿ ਮੇਰੀ ਦਿਲ ਦੀ ਇੱਛਾ ਪੂਰੀ ਹੋ ਗਈ। ਕਿਉਂਕਿ ਮੈਨੂੰ ਲੱਗਦਾ ਇਸ ਤੋਂ ਪਾਕ ਪਵਿੱਤਰ, ਇਸ ਤੋਂ ਵਧੀਆ, ਇਸ ਤੋਂ ਪਵਿੱਤਰ ਮਹਿਕਮਾ ਕੋਈ ਨਹੀਂ ਹੋ ਸਕਦਾ। ਅੱਜ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੀ ਤਸਵੀਰ ਬਦਲ ਗਈ ਹੈ। ਪੰਜਾਬ 'ਚ 20,000 ਸਰਕਾਰੀ ਸਕੂਲ ਹੈ ਬੱਚਿਓ, 28 ਲੱਖ ਬੱਚੇ ਹੈ। ਹਰ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਹੈ, ਹਰ ਚੌਥੇ ਪਿੰਡ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਹੈ। ਤੇ ਬਹੁਤ ਬੁਰੀ ਹਾਲਾਤ ਸੀ। ਤੁਹਾਡੇ ਵੀ ਇੱਥੇ ਮੈਨੂੰ ਹੁਣੀ ਸਰ ਦੱਸ ਰਹੇ ਸੀ, ਤੇ ਉਹਨਾਂ ਨੂੰ ਪੁੱਛ ਲਓ, ਤੁਹਾਡਾ ਪਿੰਡ ਹੈ, ਤੁਸੀਂ ਆਪ ਲੋਕ ਕਹਿੰਦੇ ਕਿ ਅੱਛਾ ਜੀ, ਕਾਹਦੀ ਸਿੱਖਿਆ ਕ੍ਰਾਂਤੀ, ਕੀ ਹੋਇਆ? 20,000 ਦੇ ਵਿੱਚ ਬੱਚਿਓ, 20,000 ਸਕੂਲਾਂ ਚੋਂ 8000 ਸਕੂਲਾਂ 'ਚ ਚਾਰ ਦੀਵਾਰੀ ਨਹੀਂ ਸੀ, ਜਿਵੇਂ ਤੁਹਾਡੇ ਪਿੰਡ 'ਚ ਨਹੀਂ ਸੀ। ਅੰਦਰ ਛੱਪਰ, ਅੰਦਰ ਜਾਨਵਰ ਬੈਠਦੇ ਸੀ ਸਕੂਲਾਂ 'ਚ, ਪਸ਼ੂ ਚਰਦੇ ਸੀ ਸਰਕਾਰੀ ਸਕੂਲਾਂ 'ਚ। 3000 ਸਕੂਲਾਂ 'ਚ, ਆਊਟ ਆਫ 20,000, 3000 ਸਕੂਲਾਂ 'ਚ ਵਾਸ਼ਰੂਮ ਨਹੀਂ ਸੀ, ਜਾਂ ਅਗਰ ਵਾਸ਼ਰੂਮ ਨਹੀਂ ਸੀ, ਅਗਰ ਬਾਥਰੂਮ ਸੀਗਾ ਤਾਂ ਵਰਤਣ ਲਾਇਕ ਨਹੀਂ ਸੀ। 4 ਲੱਖ ਬੱਚਾ ਜ਼ਮੀਨ ਤੇ ਬੈਠਦਾ ਸੀ। ਬੱਚਿਆਂ ਦਾ ਕੌਨਫੀਡੈਂਸ ਇੰਨਾ ਲੋ। ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਦਿਨ ਰਾਤ ਮਿਹਨਤ ਕਰਕੇ। ਅੱਜ ਸਾਡੇ ਹਲਕੇ ਦੇ ਵਿੱਚ ਚਾਰ ਸਕੂਲਾਂ 'ਚ ਬੱਸਾਂ ਲੱਗ ਗਈਆਂ। ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ 12 ਕਰੋੜ ਰੁਪਇਆ ਲੱਗ ਰਿਹਾ। ਸਕੂਲ ਆਫ ਐਮੀਨੈਂਸ ਨੰਗਲ, ਕਰੋੜਾਂ ਰੁਪਇਆ ਉੱਥੇ ਲੱਗ ਰਿਹਾ। Girls school Anandpur Sahib, girls school Nangal, ਕਰੋੜਾਂ ਰੁਪਇਆ ਉੱਥੇ ਲੱਗ ਰਿਹਾ। ਤੁਹਾਡੇ ਸਕੂਲ ਦੇ ਵਿੱਚ ਚਾਰ ਦੀਵਾਰੀ ਹੋਈ ਹੈ, ਕਮਰੇ ਬਣ ਰਹੇ ਆ, ਗਰਾਊਂਡ ਬਣ ਰਿਹਾ ਤੇ ਘੱਟੋ ਘੱਟ 1 ਕਰੋੜ ਦੀ ਗ੍ਰਾਂਟ ਦਾ ਨਵਾਂ ਡਿਜ਼ਾਈਨ ਇੱਥੇ ਆ ਗਿਆ।
ਆ ਸਿਕਿਉਰਿਟੀ ਗਾਰਡ ਸਾਹਿਬ ਖੜੇ ਆ। ਕਦੀ ਸਰਕਾਰੀ ਸਕੂਲਾਂ 'ਚ ਸੋਚਿਆ ਸੀ ਕਿਸੇ ਨੇ ਸਿਕਿਉਰਿਟੀ ਗਾਰਡ ਆ ਸਕਦਾ? ਕੈਂਪਸ ਮੈਨੇਜਰ, ਸਿਕਿਉਰਿਟੀ ਗਾਰਡ, ਇਹ ਸੁਪਨਾ ਹੈ। ਇਸ ਤੋਂ ਪਹਿਲਾਂ ਭਨਾਮ ਸਕੂਲ ਚੋਂ ਆਇਆ, ਬਹੁਤ ਸਾਰੀ ਬੱਚਿਆਂ ਨੂੰ ਮੈਂ ਮਿਲ ਰਿਹਾ ਸੀ ਭਨਾਮ ਤੋਂ। ਭਨਾਮ ਦੇ ਵਿੱਚ ਨਵਾਂ ਸਕੂਲ ਬਣ ਰਿਹਾ। ਬਹੁਤ ਸਾਰੀ ਬੱਚੀਆਂ ਨਾਨਗਰਾਂ ਤੋਂ ਮੈਂ ਪੁੱਛ ਰਿਹਾ ਸੀ, ਨਾਨਗਰਾਂ 'ਚ ਤੁਸੀਂ ਆਪ ਉਸ ਸਕੂਲ 'ਚ ਪੜ੍ਹ ਕੇ ਆਏ ਹੋਣੇ, ਉੱਥੇ ਕਦੀ ਬਾਉਂਡਰੀ ਵਾਲ ਨਹੀਂ ਸੀ। ਉਸ ਸਕੂਲ ਦੀ ਬਾਉਂਡਰੀ ਵਾਲ ਆਫਟਰ ਇੰਡੀਪੈਂਡੈਂਸ ਹੁਣ ਬਣੀ ਹੈ। ਹਜੇ ਵੀ ਬਹੁਤ ਮੁਸ਼ਕਿਲ ਕੰਮ ਹੈ। ਰੋਜ਼ ਇਹ ਸਕੂਲਾਂ 'ਚ ਸੁਧਾਰ ਆ ਰਿਹਾ। ਮੈਂ ਤੁਹਾਡੇ ਭਵਿੱਖ ਦੀ ਲੜਾਈ ਲੜ ਰਿਹਾ, ਮੈਂ ਤੁਹਾਡੇ ਫਿਊਚਰ ਦੀ ਲੜਾਈ ਲੜ ਰਿਹਾ। ਮੇਰਾ ਇੱਕੋ ਹੀ ਸੁਪਨਾ ਹੈ ਕਿ ਤੁਸੀਂ, ਸਾਡੀ ਇਹ ਬਹੁਤ ਮਹਾਨ ਧਰਤੀ ਹੈ, ਗੁਰੂ ਸਾਹਿਬ ਦੀ ਧਰਤੀ ਹੈ, ਮਾਤਾ ਨੈਣਾ ਦੇਵੀ ਦੀ ਧਰਤੀ ਹੈ, ਇੱਥੋਂ ਦੇ ਬੱਚੇ ਅਫਸਰ ਬਣਨ, ਕਾਮਯਾਬ ਹੋਣ, ਇੱਕੋ ਹੀ ਸੁਪਨਾ ਹੈ। ਤੁਹਾਨੂੰ ਹਰ ਉਹ ਚੀਜ਼ ਮੁਹੱਈਆ ਕਰਾ ਰਹੇ ਹਾਂ। ਤੇ ਨਾਲ ਹੀ ਪਿੰਡ ਭਲਾਨ ਦੇ ਵਿੱਚ ਰਿਕਾਰਡ ਕੰਮ ਸਾਡੀ ਸਰਕਾਰ ਨੇ ਕੀਤਾ, ਰਿਕਾਰਡ ਕੰਮ। ਭਲਾਨ, ਭਨਾਮ, ਨਾਨਗਰਾਂ ਨੂੰ ਮਾਡਲ ਪਿੰਡ ਬਣਾਉਣਾ। ਇਸ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦਾ ਇਰੀਗੇਸ਼ਨ ਦਾ ਬੋਰ, ਇਰੀਗੇਸ਼ਨ ਦਾ ਬੋਰ, ਆਮ ਆਦਮੀ ਕਲੀਨਿਕ, ਇਸ ਪਿੰਡ ਦੇ ਵਿੱਚ ਨਵਾਂ ਪ੍ਰਾਇਮਰੀ ਸਕੂਲ ਬਣਨ ਜਾ ਰਿਹਾ, ਸੀਨੀਅਰ ਸੈਕੰਡਰੀ ਸਕੂਲ 'ਚ ਪੈਸਾ ਲੱਗਿਆ, ਡਿਸਪੈਂਸਰੀ ਦੀ ਰਿਪੇਅਰ ਹੋਈ, ਜੋ ਜੋ ਮੁਮਕਿਨ ਹੈ ਉਹ ਅਸੀਂ ਪਿੰਡ ਲਈ ਕਰ ਰਹੇ ਹਾਂ। ਸਰਪੰਚ ਸਾਹਿਬ ਨੇ ਘੱਟੋ ਘੱਟ ਦਹਾਕਿਆਂ ਪੁਰਾਣੀ ਜਿਹੜੀ ਦਿੱਕਤ ਸੀ ਨਿਕਾਸੀ ਦੀ, ਉਹ 20 ਲੱਖ ਰੁਪਏ ਦੀ ਲਾਗਤ ਨਾਲ ਉਹ ਜਿਹੜੀ ਨਿਕਾਸੀ ਦੇ ਪੈਪ ਪਾ ਦਿੱਤੇ। ਪਿੰਡ ਦਾ ਕਮਿਊਨਿਟੀ ਸੈਂਟਰ ਤੁਸੀਂ ਪਹਿਲਾਂ ਵੀ ਦੇਖਿਆ ਸੀ, ਹੁਣ ਜਾ ਕੇ ਉਹ ਕਮਿਊਨਿਟੀ ਸੈਂਟਰ ਦੇਖ ਕੇ ਆਓ, ਲੱਗਦਾ ਨਾ ਦਿਲ ਜੀ ਕਰਦਾ ਨਾ, ਹਜੇ ਤਾਂ 2-4 ਮਹੀਨੇ ਤੱਕ ਦੇਖਿਓ, ਉਹ ਹੋਰ ਸ਼ਾਨਦਾਰ ਉਹ ਕਮਿਊਨਿਟੀ ਸੈਂਟਰ ਬਣ ਜਾਣਾ। ਇਹ ਪੈਸਾ ਇਮਾਨਦਾਰੀ ਦਾ ਪੈਸਾ ਹੈ। ਬਤੌਰ ਮਾਈਨਿੰਗ ਮਿਨਿਸਟਰ ਸਿਰਫ ਇੱਕ ਦਿਨ, ਇੱਕ ਦਿਨ ਜਾਂ 2 ਦਿਨ ਪਿੰਡ ਭਲਾਨ ਚ ਲੀਗਲ ਮਾਈਨਿੰਗ ਹੋਈ ਸੀ। ਲੀਗਲ ਮਾਈਨਿੰਗ 20 ਲੱਖ ਰੁਪਏ ਪਿੰਡ ਦੇ ਖਾਤੇ ਚ ਆਇਆ ਸੀ। ਸਾਰੇ ਮਾਈਨਿੰਗ ਮਾਫੀਆ ਨੂੰ ਤੇ ਸਾਰੇ ਭੁੱਲ ਗਏ। ਤੇ ਜਦੋਂ ਵੀ ਇਲੀਗਲ ਮਾਈਨਿੰਗ ਹੁੰਦੀ ਹੈ, ਪਿੰਡ ਨੂੰ 1 ਰੁਪਿਆ ਨਹੀਂ ਮਿਲਦਾ। ਜੇ ਅਗਰ ਉਦੋਂ ਪਿੰਡ ਸਾਥ ਦਿੰਦਾ ਤਾਂ ਅੱਜ ਪਿੰਡ ਦੇ ਕੋਲ ਘੱਟੋ ਘੱਟ 25-30 ਕਰੋੜ ਰੁਪਇਆ ਆਪਣਾ ਹੋਣਾ ਸੀ, ਹਰ ਇੱਕ ਘਰ ਨੂੰ, ਚਾਹੇ ਪਿੰਡ ਸਭ ਤੋਂ ਪੰਜਾਬ ਦਾ ਅਮੀਰ ਪਿੰਡਾਂ ਚੋਂ ਪਿੰਡ ਭਲਾਨ ਹੋਣਾ ਸੀ। ਪਰ ਉਹ ਪੈਸਾ ਕਿੱਥੇ ਗਿਆ? ਉਦੋਂ ਰੋਕਤਾ ਕਿ ਉਹਨਾਂ ਨੇ ਸੀ ਹਰਜੋਤ ਬੈਂਸ ਨਾ ਕਾਮਯਾਬ ਹੋ ਜਾਏ। ਅੱਜ ਉਹ ਪੈਸਾ ਉਹੀ ਜਿਹੜੇ ਬਲੈਕਮੇਲਰ ਨੇ ਜੋ ਵੀਡੀਓ ਪਾਉਂਦੇ ਨੇ, ਵੀਡੀਓ ਪਾਉਂਦੇ ਨੇ, ਜਾ ਕੇ ਉੱਥੋਂ ਲੱਖ ਰੁਪਇਆ ਲੈ ਆਉਂਦੇ ਨੇ ਹਰਜੋਤ ਬੈਂਸ ਨੂੰ ਮੁਰਦਾਬਾਦ ਕਹਿ ਕੇ। ਕਿਉਂਕਿ ਅਗਰ ਲੀਗਲ ਮਾਈਨਿੰਗ ਚੱਲਦੀ ਤਾਂ ਉਹਨਾਂ ਨੂੰ ਕੁਝ ਨਹੀਂ ਮਿਲਣਾ ਸੀ, ਤਾਂ ਉਹਨਾਂ ਨੂੰ ਸਰਕਾਰ ਨੇ ਕਿੰਨੇ ਪੈਸੇ ਦੇਣੇ। ਪਰ ਅਗਰ ਉਹ ਚੱਲਦੀ ਤਾਂ ਪਿੰਡ ਭਲਾਨ ਪੰਜਾਬ ਦਾ ਸਭ ਤੋਂ ਅਮੀਰ ਪਿੰਡ ਹੁੰਦਾ, ਅੱਜ ਘੱਟੋ ਘੱਟ 20 ਕਰੋੜ ਰੁਪਇਆ ਇਸ ਪਿੰਡ ਦੇ ਖਾਤੇ 'ਚ ਹੁੰਦਾ।
ਪਿੰਡ ਦੇ ਬੱਚਿਆਂ ਦਾ ਭਵਿੱਖ, ਪਿੰਡ ਦੇ ਵਿੱਚ ਕਿਸੇ ਵੀ ਬੱਚੀ ਦੀ ਪੜ੍ਹਾਈ ਦੇ ਲਈ, ਪਿੰਡ ਦੇ ਵਿੱਚ ਕਿਸੇ ਵੀ ਗਰੀਬ ਦੇ ਇਲਾਜ ਦੇ ਲਈ ਪਿੰਡ ਨੂੰ ਕਿਸੇ ਦੇ ਵੱਲ ਦੇਖਣਾ ਨਾ ਪੈਂਦਾ। ਪਰ ਕੋਈ ਗੱਲ ਨਹੀਂ, ਉਹ ਆਪਣਾ ਕਰਮ ਕਰਨਗੇ, ਅਸੀਂ ਆਪਣਾ ਕਰਮ ਕਰਾਂਗੇ। ਅਸੀਂ ਇਹ ਸਰਕਾਰ ਨੂੰ ਸਖਤ ਹਦਾਇਤ, ਜਿਹੜੇ ਸਾਡੇ ਸਰਕਾਰ ਵੱਲੋਂ, ਸਾਡੇ ਵੱਲੋਂ ਇਹ ਸਖਤ ਹਦਾਇਤ ਡੀਸੀ ਸਾਹਿਬ ਨੂੰ ਚਲੇਗੀ ਹੈ ਕਿ ਜਿੰਨਾ ਡੀਐਮਐਫ ਦਾ ਪੈਸਾ ਹੈ ਉਹ ਸਾਡੇ ਪਿੰਡਾਂ 'ਚ ਲੱਗਣਾ ਚਾਹੀਦਾ। ਡੀਐਮਐਫ ਦਾ ਡਿਸਟ੍ਰਿਕਟ ਮਾਈਨਿੰਗ ਫੰਡ, ਕੋਈ ਵੀ ਪੈਸਾ ਜਿਹੜਾ ਹੈ ਉਹ ਸਾਡੇ ਪਿੰਡਾਂ ਤੋਂ ਬਾਹਰ ਨਹੀਂ ਜਾਊਗਾ। ਜਿਸ ਪਿੰਡ 'ਚ ਮਾਈਨਿੰਗ ਹੋਈ ਹੈ ਉਸੇ ਪਿੰਡ 'ਚ, ਤਾਂ ਕਿ ਉਹਨਾਂ ਦੇ ਜਿਹੜੇ ਆਪਣੇ ਸੱਟ ਹੈ ਉਹਦੇ ਕੁਛ ਤਾਂ ਮੱਲਮ ਲੱਗ ਸਕੇ, ਕੁਛ ਤਾਂ ਰਿਲੀਫ ਮਿਲੇ। ਇਸ ਦੇ ਨਾਲ ਹੀ ਮੈਂ ਸਰਪੰਚ ਸਾਹਿਬ ਨੂੰ ਭਰੋਸਾ ਦਵਾਨਾ, ਆਪ ਸਭ ਨੂੰ ਭਰੋਸਾ ਦਵਾਨਾ, ਇਸ ਸਕੂਲ ਨੂੰ ਵੀ ਸ਼ਾਨਦਾਰ ਬਣਾਵਾਂਗੇ ਤੇ ਪਿੰਡ ਦੇ ਜਿੰਨੇ ਕੰਮ ਰਹਿ ਗਏ ਉਹ ਸਾਰੇ ਕੰਮਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ।
ਟੋਟਲ ਜਿਹੜਾ ਹੈ 10, ਤੁਸੀਂ ਇਹ ਮੰਨ ਕੇ ਚੱਲੋ ਅੱਜ ਜਿਹੜਾ ਹੈ 60 ਲੱਖ ਰੁਪਏ ਦੇ ਜਿਹੜੇ ਵਿਕਾਸ ਕਾਰਜਾਂ ਦੇ ਕੰਮਾਂ ਦਾ ਉਦਘਾਟਨ ਹੋਇਆ ਜਾਂ ਨੀਂਹ ਪੱਥਰ ਰੱਖਿਆ।
ਸਰ, ਇੱਕ ਨਿਵੇਕਲੀ ਪਹਿਲ ਵੀ ਤੁਸੀਂ ਕੀਤੀ ਹੈ ਵੀ ਮਾਈਨਿੰਗ ਦਾ ਜਿੰਨਾ ਪੈਸਾ ਅਗਰ ਹੋਏਗਾ ਉਹ ਇਹਨਾਂ ਖੇਤਰ ਵਿੱਚ ਲੱਗੇਗਾ।
ਨਹੀਂ, ਇਹਨਾਂ ਪਿੰਡਾਂ 'ਚ ਇਹ ਜਿਹੜਾ ਪੈਸਾ ਪਿੰਡਾਂ ਦੇ ਡੀਐਮਐਫ ਤੋਂ ਲੱਗ ਰਿਹਾ, ਜਿਨ੍ਹਾਂ ਪਿੰਡਾਂ 'ਚ ਮਾਈਨਿੰਗ ਦੀ ਜ਼ਿਆਦਾ ਮਾਰ ਹੈ ਉੱਥੇ ਡੀਐਮਐਫ ਦਾ ਪੈਸਾ ਲੱਗਣਾ ਚਾਹੀਦਾ। ਮਾਈਨਿੰਗ ਸਾਡੇ ਇਲਾਕੇ 'ਚ ਹੁੰਦੀ ਹੈ, ਪਾਣੀ ਸਾਡੇ ਨੀਵੇਂ ਜਾ ਰਹੇ ਆ ਤੇ ਪੈਸਾ ਹੋਰ ਪਿੰਡਾਂ ਦੇ ਵਿੱਚ ਜਾਂ ਹੋਰ ਜਗ੍ਹਾ ਲੱਗ ਜਾਂਦਾ, ਸ਼ਹਿਰਾਂ 'ਚ ਲੱਗ ਜਾਂਦਾ। ਇਸ ਕਰਕੇ ਇਹਨਾਂ ਪਿੰਡਾਂ 'ਚ ਬਹੁਤ ਲੋੜ ਹੈ ਤਾਂ ਕਿ ਇੱਥੇ ਜੋ ਵੀ ਵਾਤਾਵਰਨ ਦਾ ਲਾਸ ਹੋ ਰਿਹਾ ਜਾਂ ਲੋਕਾਂ ਨੂੰ ਜੋ ਪਰੇਸ਼ਾਨੀ ਹੋ ਰਹੀ, ਘੱਟੋ ਘੱਟ ਉਹਨਾਂ ਦੇ ਜ਼ਖਮਾਂ ਤੇ ਇਹ ਮੱਲਮ ਤਾਂ ਲੱਗ ਸਕੇ ਕਿ ਹਾਂ ਪਿੰਡ ਦਾ ਵਿਕਾਸ ਹੋ ਰਿਹਾ।
ਸਰ, ਇਸ ਤੋਂ ਇਲਾਵਾ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ ਆ ਔਰ ਸਪੈਸੀਫਿਕ ਡੇ ਨਾਈਟ ਗਰਾਊਂਡ ਦਾ ਵੀ ਕੀਤਾ, ਕੀ ਹੈ ਸਰ?
ਜੀ, ਅੱਜ ਨਾਨਗਰਾਂ ਦੇ ਹਾਈ ਸਕੂਲ ਦੇ ਵਿੱਚ ਜਿਹੜਾ ਹੈ ਬਾਉਂਡਰੀ ਵਾਲ ਦਾ ਤੇ ਗਰਾਊਂਡ ਦਾ ਇਨੌਗਰੇਸ਼ਨ ਹੋਇਆ, ਜਿਸ ਦੇ ਵਿੱਚ ਬਾਸਕਟਬਾਲ, ਵਾਲੀਬਾਲ ਗਰਾਊਂਡ ਤੇ ਕਬੱਡੀ ਦੇ ਮੈਟਸ ਪਲੱਸ ਕਬੱਡੀ ਦੇ ਸ਼ੂਜ਼ ਪਲੱਸ ਜਿਹੜੇ ਇੱਥੇ ਨਾਈਟ ਰਾਤ ਨੂੰ ਖੇਡਣ ਵਾਸਤੇ ਲਾਈਟਾਂ ਲੱਗੀਆਂ ਉਹਦਾ ਇਨੌਗਰੇਸ਼ਨ ਹੋਇਆ। ਨਾਲ ਇਸ ਤੋਂ ਇਲਾਵਾ ਜਿਹੜਾ ਨਾਨਗਰਾਂ ਦਾ ਪ੍ਰਾਇਮਰੀ ਸਕੂਲ ਸੀ ਉਹਦੀ ਖਸਤਾ ਹਾਲਤ ਸੀ, ਖੰਡਰ ਬਣ ਚੁੱਕਿਆ ਸੀ, ਉਸ ਦੀ ਬਿਲਡਿੰਗ ਨੂੰ ਢਾਹ ਕੇ ਜਿਹੜਾ ਹੁਣ ਨਵਾਂ ਸਕੂਲ ਆ ਉੱਥੇ ਜਿਹੜਾ ਹੈ ਉਹ ਉਸਾਰਿਆ ਜਾਊਗਾ। ਉਹਦੀ ਜਿਹੜੀ ਪਹਿਲੀ ਕਿਸ਼ਤ ਹੋ ਚੁੱਕੀ ਹੈ। ਨਾਲ ਹੀ ਇੱਕ ਨਾਨਗਰਾਂ ਦੇ ਵਿੱਚ ਜਿਹੜਾ ਅੱਜ ਲਾਇਬ੍ਰੇਰੀ ਦਾ ਵੀ ਨੀਂਹ ਪੱਥਰ ਰੱਖਿਆ ਜਾ ਰਿਹਾ, 15 ਲੱਖ ਦੀ ਲਾਗਤ ਦੇ ਨਾਲ ਉਹ ਲਾਇਬ੍ਰੇਰੀ ਜਿਹੜੀ ਤਿਆਰ ਕੀਤੀ।
ਸਰ, ਤੁਹਾਡੇ ਵੱਲੋਂ ਇੱਕ